ਅਮਰੀਕਾ ਦਾ ਭਾਰਤੀਆਂ ਨੂੰ ਵੱਡਾ ਝਟਕਾ, ਆਉਣ ਵਾਲਾ ਨਵਾਂ ਕਾਨੂੰਨ, ਡਾਲਰਾਂ ਨੂੰ ਲੈ ਕੇ ਖੜ੍ਹਾ ਹੋ ਗਿਆ ਨਵਾਂ ਹੀ ਪੰਗਾ। ਯੂਕੇ ਤੋਂ ਆਈ ਵੱਡੀ ਖਬਰ, ਇਮੀਗ੍ਰੇਸ਼ਨ ਨੀਤੀਆਂ 'ਚ ਵੱਡਾ ਬਦਲਾਅ, ਕਾਮਿਆਂ ਲਈ ਸਖਤ ਨਿਯਮ ਲਾਗੂ। ਅਚਾਨਕ ਆਏ ਹੜ੍ਹ ਨੇ ਮਚਾਈ ਤਬਾਹੀ, ਮਰਨ ਵਾਲਿਆਂ ਦੀ ਗਿਣਤੀ 'ਚ ਵਾਧਾ, ਦਰਜਨ ਤੋਂ ਜ਼ਿਆਦਾ ਲਾਪਤਾ। ਚੀਨ ਨੇ ਭਾਰਤ ਦਾ ਦੱਬਿਆ ਇਲਾਕਾ ਨਕਸ਼ੇ 'ਚ ਕੀਤਾ ਸ਼ਾਮਿਲ, ਸਿਮਰਨਜੀਤ ਸਿੰਘ ਮਾਨ ਨੇ ਮਾਰੀ ਬੜਕ। ਅਮਰੀਕਾ ਵਿੱਚ ਰਹਿਣ ਵਾਲੇ ਭਾਰਤੀਆਂ ਲਈ ਬੁਰੀ ਖਬਰ ਹੈ। ਟਰੰਪ ਪ੍ਰਸ਼ਾਸਨ ਪੈਸੇ ਭੇਜਣ ਤੇ ਪੰਜ ਪ੍ਰਤੀਸ਼ਤ ਟੈਕਸ ਲਗਾਉਣ ਦੀ ਯੋਜਨਾ ਬਣਾ ਰਿਹਾ। ਜੇਕਰ ਇਹ ਟੈਕਸ ਲਾਗੂ ਹੋ ਜਾਂਦਾ ਤਾਂ ਇਸ ਨਾਲ ਭਾਰਤੀਆਂ ਲਈ ਘਰ ਪੈਸੇ ਭੇਜਣੇ ਮਹਿੰਗੇ ਹੋ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਟੈਕਸ ਨਾਲ ਅਮਰੀਕਾ ਵਿੱਚ ਰਹਿਣ ਵਾਲੇ ਭਾਰਤੀਆਂ ਤੇ ਹਰ ਸਾਲ ਇੱਕ ਪੁਆਇੰਟ ਛੇ ਬਿਲੀਅਨ ਅਮਰੀਕੀ ਡਾਲਰ ਤੋਂ ਵੱਧ ਦਾ ਬੋਝ ਪਵੇਗਾ। ਆਰਬੀਆਈ ਅਨੁਸਾਰ ਦੋ ਹਜ਼ਾਰ ਦਸ ਗਿਆਰਾਂ ਵਿੱਚ ਭਾਰਤ ਵਿੱਚ ਪੈਸੇ ਭੇਜਣ ਦੇ ਰੂਪ ਵਿੱਚ ਪਚਵੰਜਾ ਪੁਆਇੰਟ ਛੇ ਬਿਲੀਅਨ ਡਾਲਰ ਦਾ ਪੈਸਾ ਆਇਆ ਸੀ, ਜੋ ਕਿ ਦੋ ਹਜ਼ਾਰ ਤੇਈ ਚੌਵੀ ਵਿੱਚ ਵੱਧ ਕੇ ਇੱਕ ਸੌ ਅਠਾਰਾਂ ਪੁਆਇੰਟ ਸੱਤ ਬਿਲੀਅਨ ਡਾਲਰ ਹੋ ਜਾਵੇਗਾ। ਦੋ ਹਜ਼ਾਰ ਵੀਹ ਇੱਕੀ ਵਿੱਚ ਭਾਰਤ ਨੂੰ ਪ੍ਰਾਪਤ ਹੋਏ ਕੁੱਲ ਪੈਸੇ ਵਿੱਚ ਅਮਰੀਕਾ ਦਾ ਤੇਈ ਪੁਆਇੰਟ ਚਾਰ ਪ੍ਰਤੀਸ਼ਤ ਸੀ, ਜੋ ਕਿ ਦੋ ਹਜ਼ਾਰ ਤੇਈ ਚੌਵੀ ਵਿੱਚ ਵੱਧ ਕੇ ਸਤਾਈ ਪੁਆਇੰਟ ਸੱਤ ਪ੍ਰਤੀਸ਼ਤ ਹੋ ਗਿਆ। ਵਿਦੇਸ਼ੀ ਪੈਸਾ ਭੇਜਣ ਨੂੰ ਭਾਰਤ ਦੀ ਤਾਕਤ ਮੰਨਿਆ ਜਾਂਦਾ ਹੈ। ਇਹ ਵਿਦੇਸ਼ੀ ਮੁਦਰਾ ਦਾ ਇੱਕ ਮਹੱਤਵਪੂਰਨ ਸਰੋਤ ਹੈ। ਡੋਨਲਡ ਟਰੰਪ ਪ੍ਰਸ਼ਾਸਨ ਪੈਸੇ ਭੇਜਣ ਤੇ ਇੱਕ ਨਵਾਂ ਬਿੱਲ ਲਿਆ ਰਿਹਾ ਹੈ। ਇਸ ਬਿੱਲ ਦਾ ਨਾਂ ਦਾ ਵਿਨ ਬਿਗ ਬਿਊਟੀਫੁਲ ਬਿੱਲ ਹੈ। ਬਿੱਲ ਵਿੱਚ ਕਿਹਾ ਗਿਆ ਕਿ ਇਸ ਨਿਯਮ ਅਨੁਸਾਰ ਪੈਸੇ ਭੇਜਣ ਤੇ ਪੰਜ ਪ੍ਰਤੀਸ਼ਤ ਟੈਕਸ ਲਗਾਇਆ ਜਾਵੇਗਾ। ਇਹ ਟੈਕਸ ਪੈਸੇ ਭੇਜਣ ਵਾਲੇ ਵਿਅਕਤੀ ਨੂੰ ਦੇਣਾ ਪਵੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ਾਂ ਵਿੱਚ ਪੈਸੇ ਭੇਜਣ ਵਾਲੇ ਕਿਸੇ ਵੀ ਵਿਅਕਤੀ ਨੂੰ ਪੰਜ ਪ੍ਰਤੀਸ਼ਤ ਟੈਕਸ ਦੇਣਾ ਪਵੇਗਾ। ਇਹ ਟੈਕਸ ਹਰ ਤਰ੍ਹਾਂ ਦੇ ਅੰਤਰਰਾਸ਼ਟਰੀ ਰੇਮਿਟੈਂਸ ਤੇ ਲਗਾਇਆ ਜਾਵੇਗਾ। ਹਾਲਾਂਕਿ ਇਹ ਟੈਕਸ ਉਹਨਾਂ ਲੋਕਾਂ ਤੇ ਨਹੀਂ ਲਗਾਇਆ ਜਾਵੇਗਾ ਜੋ ਵੈਰੀਫਾਈਡ ਯੂਐਸਏ ਸੈਂਡਰ ਨੇ। ਬਿੱਲ ਵਿੱਚ ਕਿਹਾ ਗਿਆ ਕਿ ਇਹ ਟੈਕਸ ਰੈਮਿਟੈਂਸ ਸੇਵਾਵਾਂ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਨੂੰ ਲਗਾਉਣਾ ਪਵੇਗਾ। ਫਿਰ ਇਹਨਾਂ ਕੰਪਨੀਆਂ ਨੂੰ ਹਰ ਤਿੰਨ ਮਹੀਨਿਆਂ ਬਾਅਦ ਇਹ ਟੈਕਸ ਖਜ਼ਾਨਾ ਸਕੱਤਰ ਨੂੰ ਜਮ੍ਹਾਂ ਕਰਵਾਉਣਾ ਹੋਵੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ਾਂ ਵਿੱਚ ਪੈਸੇ ਭੇਜਣ ਦੀ ਸਹੂਲਤ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਨੂੰ ਇਹ ਟੈਕਸ ਇਕੱਠਾ ਕਰਨਾ ਪਵੇਗਾ ਤੇ ਸਰਕਾਰ ਨੂੰ ਅਦਾ ਕਰਨਾ ਪਵੇਗਾ। ਇਸ ਬਿੱਲ ਵਿੱਚ ਕੋਈ ਘੱਟੋ-ਘੱਟ ਸੀਮਾ ਨਿਰਧਾਰਤ ਨਹੀਂ ਕੀਤੀ ਗਈ। ਇਸ ਦਾ ਮਤਲਬ ਹੈ ਕਿ ਛੋਟੇ ਤੋਂ ਛੋਟੇ ਲੈਣ ਦੇਣ ਤੇ ਵੀ ਟੈਕਸ ਲਗਾਇਆ ਜਾਵੇਗਾ। ਜੇਕਰ ਭੇਜਣ ਵਾਲਾ ਪ੍ਰਮਾਣਿਤ ਅਮਰੀਕੀ ਭੇਜਣ ਵਾਲਾ ਨਹੀਂ ਹੈ ਤਾਂ ਉਸ ਨੂੰ ਟੈਕਸ ਦੇਣਾ ਪਵੇਗਾ। ਪ੍ਰਮਾਣਿਤ ਅਮਰੀਕੀ ਭੇਜਣ ਵਾਲੇ ਦਾ ਅਰਥ ਹੈ ਸੰਯੁਕਤ ਰਾਜ ਅਮਰੀਕਾ ਦਾ ਨਾਗਰਿਕ। ਇਹ ਟੈਕਸ ਪੈਸੇ ਭੇਜਣ ਵੇਲੇ ਕੱਟਿਆ ਜਾਵੇਗਾ। ਇਹ ਬ੍ਰੇਕ ਟ੍ਰਾਂਸਫਰ ਅਤੇ N R E N R O ਖਾਤਿਆਂ ਨੂੰ ਵੀ ਪ੍ਰਭਾਵਿਤ ਕਰੇਗਾ। ਬਿੱਲ ਵਿੱਚ ਇਹ ਵੀ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਕੋਲ ਸਮਾਜਿਕ ਸੁਰੱਖਿਆ ਨੰਬਰ ਹੈ, ਉਹਨਾਂ ਨੂੰ ਟੈਕਸ ਵਿੱਚ ਛੋਟ ਮਿਲੇਗੀ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਗਲਤੀ ਨਾਲ ਟੈਕਸ ਅਦਾ ਕਰ ਦਿੱਤਾ ਤਾਂ ਤੁਹਾਨੂੰ ਉਹ ਪੈਸੇ ਵਾਪਸ ਮਿਲ ਜਾਵੇਗਾ। ਬਿੱਲ ਵਿੱਚ ਇੱਕ ਐਂਟੀ ਕੰਡਿਊਟ ਨਿਯਮ ਵੀ ਸ਼ਾਮਿਲ ਹੈ।
ਯੂਕੇ ਨੇ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਵੱਡੇ ਬਦਲਾਅ ਕਰਦੇ ਹੋਏ ਭਾਰਤ ਸਮੇਤ ਹੋਰ ਦੇਸ਼ਾਂ ਤੋਂ ਆਉਣ ਵਾਲੇ ਕਾਮਿਆਂ ਲਈ ਨਵੇਂ ਅਤੇ ਸਖਤ ਨਿਯਮ ਲਾਗੂ ਕੀਤੇ ਨੇ। ਇਹ ਨਵੇਂ ਨਿਯਮ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਇਮੀਗ੍ਰੇਸ਼ਨ ਵਾਈਟ ਪੇਪਰ ਰਾਹੀਂ ਲਾਗੂ ਕੀਤੇ ਗਏ ਨੇ। ਇਹਨਾਂ ਤਬਦੀਲੀਆਂ ਅਨੁਸਾਰ ਹੁਣ ਕੰਮ ਕਰਨ ਲਈ ਯੂਕੇ ਜਾਣ ਦੇ ਚਾਹਵਾਨ ਲੋਕਾਂ ਨੂੰ ਆਰ ਕਿਊ ਐਫ ਲੈਵਲ ਛੇ ਜਾਂ ਉਸ ਤੋਂ ਉੱਚੀ ਯੋਗਤਾ, ਜਿਵੇਂ ਕਿ ਡਿਗਰੀ ਦੀ ਲੋੜ ਹੋਵੇਗੀ। ਪਹਿਲਾਂ ਇਹ ਸਮਾਂ ਆਰ ਕਿਊ ਐਫ ਤਿੰਨ ਏ ਲੈਵਲ ਸੀ। ਇਸ ਤੋਂ ਇਲਾਵਾ ਸਕਿਲਡ ਵਰਕਰ ਵੀਜ਼ਾ ਲਈ ਤਨਖਾਹ ਦੀ ਘੱਟੋ-ਘੱਟ ਸੀਮਾ ਵਿੱਚ ਵਾਧਾ ਕੀਤਾ ਗਿਆ, ਜਿਸ ਨਾਲ ਨੌਕਰੀ ਲੱਭਣ ਦੀ ਪ੍ਰਕਿਰਿਆ ਹੋਰ ਮੁਸ਼ਕਲ ਹੋ ਸਕਦੀ ਹੈ। ਇਹਨਾਂ ਨਵੇਂ ਨਿਯਮਾਂ ਮੁਤਾਬਕ ਲੋ ਸਕਿਲਡ ਨੌਕਰੀਆਂ ਲਈ ਵਿਦੇਸ਼ੀ ਕਾਮਿਆਂ ਨੂੰ ਮਿਲਣ ਵਾਲੀਆਂ ਵੀਜ਼ਾ ਰਾਹਤਾਂ ਨੂੰ ਘਟਾਇਆ ਗਿਆ। ਇਸ ਤੋਂ ਇਲਾਵਾ ਸਪਾਊਸ ਤੇ ਫੈਮਿਲੀ ਵੀਜ਼ਾ ਪ੍ਰਕਿਰਿਆ ਹੋਰ ਸਖਤ ਬਣਾਈ ਗਈ ਹੈ। ਹੁਣ ਵਿਦੇਸ਼ੀ ਕਾਮਿਆਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਲਈ ਅੰਗਰੇਜ਼ੀ ਭਾਸ਼ਾ ਦੀ ਯੋਗਤਾ ਦਰਸਾਉਣਾ ਜ਼ਰੂਰੀ ਹੋਵੇਗਾ। ਇਹ ਨਵੇਂ ਨਿਯਮ ਭਾਰਤੀਆਂ ਸਣੇ ਹੋਰ ਵਿਦੇਸ਼ੀ ਕਾਮਿਆਂ ਲਈ ਯੂਕੇ ਵਿੱਚ ਨੌਕਰੀ ਲੱਭਣ ਅਤੇ ਸਥਾਈ ਹੋਣ ਦੀ ਪ੍ਰਕਿਰਿਆ ਨੂੰ ਹੋਰ ਮੁਸ਼ਕਲ ਬਣਾਉਣਗੇ। ਖਾਸ ਕਰਕੇ ਉਹ ਲੋਕ ਜੋ ਲੋ ਸਕਿਲਡ ਜਾਂ ਮੀਡੀਅਮ ਸਕਿਲਡ ਨੌਕਰੀਆਂ ਦੀ ਤਲਾਸ਼ ਵਿੱਚ ਨੇ, ਉਹਨਾਂ ਲਈ ਇਹ ਨਿਯਮ ਵੱਡੀ ਚੁਣੌਤੀ ਪੇਸ਼ ਕਰਨਗੇ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਕਿਹਾ ਕਿ ਇਹ ਤਬਦੀਲੀਆਂ ਦੇਸ਼ ਦੀਆਂ ਸਰਹੱਦਾਂ ਤੇ ਕਾਬੂ ਵਧਾਉਣ ਅਤੇ ਸਥਾਨਕ ਕਾਮਿਆਂ ਨੂੰ ਤਰਜੀਹ ਦੇਣ ਲਈ ਕੀਤੀਆਂ ਗਈਆਂ ਨੇ। ਉਹਨਾਂ ਅਨੁਸਾਰ ਯੂਕੇ ਵਿੱਚ ਰਹਿਣਾ ਇੱਕ ਖਾਸ ਅਧਿਕਾਰ ਹੈ, ਜੋ ਕਿ ਯੋਗਤਾ ਅਤੇ ਯੋਗਦਾਨ ਰਾਹੀਂ ਹਾਸਲ ਕੀਤਾ ਜਾਣਾ ਚਾਹੀਦਾ ਹੈ। ਇੰਡੋਨੇਸ਼ੀਆ ਦੇ ਪੱਛਮੀ ਪਾਪੂਆ ਸੂਬੇ ਵਿੱਚ ਅਚਾਨਕ ਆਏ ਹੜ੍ਹ ਅਤੇ ਜ਼ਮੀਨ ਖਿਸਕਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਗਿਆਰਾਂ ਹੋ ਗਈ ਹੈ, ਜਦਕਿ ਪੰਜ ਹੋਰ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਚੌਦਾਂ ਦੇ ਕਰੀਬ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਸੂਬਾਈ ਖੋਜ ਅਤੇ ਬਚਾਅ ਦਫ਼ਤਰ ਦੇ ਮੁਖੀ ਜੇਫਰ ਸਬਰੂਦੀਨ ਨੇ ਕਿਹਾ ਕਿ ਗੁਨਗੂ ਅਰਫਾਕ ਰੀਜੈਂਸੀ ਦੇ ਆਫਤ ਪ੍ਰਭਾਵਿਤ ਖੇਤਰਾਂ ਵਿੱਚ ਕੁਝ ਲਾਸ਼ਾਂ ਸਤ੍ਹਾ ਤੇ ਮਿਲੀਆਂ, ਜਦਕਿ ਕੁਝ ਲੱਕੜ ਦੇ ਢੇਰ ਅਤੇ ਟਾਹਣੀਆਂ ਹੇਠ ਦੱਬੀਆਂ ਹੋਈਆਂ ਨੇ। ਉਹਨਾਂ ਦੱਸਿਆ ਕਿ ਹੁਣ ਪੰਜ ਹੋਰ ਲਾਸ਼ਾਂ ਮਿਲੀਆਂ ਨੇ, ਉਹਨਾਂ ਨੂੰ ਇੱਕ ਅਸਥਾਈ ਚੌਂਕੀ ਤੇ ਲਿਜਾਇਆ ਗਿਆ। ਸਾਡਾ ਧਿਆਨ ਹੁਣ ਚੌਦਾਂ ਲਾਪਤਾ ਲੋਕਾਂ ਦੀ ਭਾਲ ਤੇ ਹੈ, ਅਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਕਿਹਾ ਕਿ ਲਾਸ਼ਾਂ ਦੀ ਬਰਾਮਦਗੀ ਤੋਂ ਬਾਅਦ ਖੋਜ ਅਤੇ ਬਚਾਅ ਕਾਰਜ ਦਾ ਅਗਲਾ ਪੜਾਅ ਆਫਤ ਵਾਲੀ ਥਾਂ ਤੋਂ ਵਗਦੀਆਂ ਨਦੀਆਂ ਦੇ ਹੇਠਲੇ ਇਲਾਕਿਆਂ ਵਿੱਚ ਤਬਦੀਲ ਹੋ ਜਾਵੇਗਾ। ਇਹ ਸੰਭਾਵਨਾ ਹੈ ਕਿ ਪੀੜਤ ਪਾਣੀ ਦੇ ਵਹਾਅ ਵਿੱਚ ਵਹਿ ਗਏ ਹੋਣਗੇ। ਉਹਨਾਂ ਕਿਹਾ ਕਿ ਪਹਾੜੀ ਖੇਤਰ ਵਿੱਚ ਚੁਣੌਤੀਪੂਰਨ ਭੂਮੀ ਹੋਣ ਕਾਰਨ ਇਹ ਕਾਰਵਾਈ ਹੱਥੀਂ ਕੀਤੀ ਜਾ ਰਹੀ ਹੈ, ਜਿਸ ਕਾਰਨ ਭਾਰੀ ਮਸ਼ੀਨਰੀ ਦੀ ਵਰਤੋਂ ਨੂੰ ਰੋਕਿਆ ਜਾ ਰਿਹਾ ਹੈ। ਹਾਲਾਂਕਿ ਇਲਾਕੇ ਵਿੱਚ ਭਾਰੀ ਬਾਰਿਸ਼ ਕਾਰਨ ਖੋਜ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ। ਉਹਨਾਂ ਕਿਹਾ ਕਿ ਅਜੇ ਵੀ ਹੋਰ ਅਚਾਨਕ ਹੜ੍ਹਾਂ ਜਾਂ ਜ਼ਮੀਨ ਖਿਸਕਣ ਦਾ ਖਤਰਾ ਹੈ, ਜੋ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਲਈ ਖਤਰਾ ਬਣ ਸਕਦਾ ਹੈ। ਕਾਰਵਾਈ ਦੁਬਾਰਾ ਸ਼ੁਰੂ ਹੋਣ ਦੀ ਉਮੀਦ ਹੈ, ਪਰ ਜੇਕਰ ਮੌਸਮ ਵਿੱਚ ਸੁਧਾਰ ਨਹੀਂ ਹੋਇਆ ਤਾਂ ਇਸ ਵਿੱਚ ਦੁਬਾਰਾ ਦੇਰੀ ਹੋ ਸਕਦੀ ਹੈ। ਜ਼ਿਕਰਯੋਗ ਹੈ ਕਿ ਵੀਰਵਾਰ ਰਾਤ ਨੂੰ ਭਾਰੀ ਮੀਂਹ ਤੋਂ ਬਾਅਦ ਗੁਨਗੂ ਅਰਫਾਕ ਰੀਜੈਂਸੀ ਵਿੱਚ ਅਚਾਨਕ ਹੜ੍ਹ ਅਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰੀਆਂ ਸਨ। ਇਲਾਕੇ ਵਿੱਚ ਸੰਚਾਰ ਵਿਵਸਥਾ ਦੀ ਮਾੜੀ ਹਾਲਤ ਕਾਰਨ ਬਚਾਅ ਟੀਮ ਨੂੰ ਆਫਤ ਦੀ ਰਿਪੋਰਟ ਕਰਨ ਵਿੱਚ ਦੇਰੀ ਹੋਈ ਸੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਅਰੁਣਾਚਲ ਪ੍ਰਦੇਸ਼ ਇੰਡੀਆ ਦਾ ਸਟੇਟ ਹੈ, ਲੇਕਿਨ ਚੀਨ ਨੇ ਕੌਮਾਂਤਰੀ ਪੱਧਰ ਤੇ ਅਰੁਣਾਚਲ ਨੂੰ ਆਪਣੇ ਚੀਨ ਮੁਲਕ ਦਾ ਹਿੱਸਾ ਗਰਦਾਨਦੇ ਹੋਏ ਆਪਣੇ ਚੀਨ ਦੇ ਨਕਸ਼ੇ ਵਿੱਚ ਅਰੁਣਾਚਲ ਨੂੰ ਦਿਖਾਉਂਦੇ ਹੋਏ ਉਸ ਦਾ ਨਾਮ ਵੀ ਬਦਲ ਦਿੱਤਾ ਅਤੇ ਉਸ ਦੇ ਸ਼ਹਿਰਾਂ ਦਾ ਨਾਮ ਵੀ ਬਦਲ ਦਿੱਤਾ ਗਿਆ ਹੈ। ਪੰਜਾਬ ਸੂਬੇ ਨਾਲ ਲੱਗਦੇ ਸਰਹੱਦੀ ਉੱਤੇ ਕੋਈ ਥੋੜ੍ਹੀ ਬਹੁਤ ਹਿਲਜੁਲ ਜਾਂ ਯੋਜਨਾਬੱਧ ਢੰਗ ਨਾਲ ਕੋਈ ਸ਼ਰਾਰਤ ਹੋ ਜਾਵੇ ਤਾਂ ਇਹ ਹੁਕਮਰਾਨ ਅਤੇ ਬਹੁਗਿਣਤੀ ਜੰਗਾਂ ਯੁੱਧਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੰਦੀ ਹੈ ਅਤੇ ਇੱਕਦਮ ਮਾਹੌਲ ਵਿੱਚ ਕੁੜੱਤਣ ਪੈਦਾ ਕਰ ਦਿੰਦੇ ਨੇ ਅਤੇ ਲੱਖਾਂ ਦੀ ਗਿਣਤੀ ਵਿੱਚ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਅਮਨ ਚੈਨ ਚਾਹੁਣ ਵਾਲੇ ਪੰਜਾਬੀਆਂ ਤੇ ਇਸ ਵਿੱਚ ਰਹਿਣ ਵਾਲੇ ਹਰ ਵਰਗ ਦੇ ਜੀਵਨ ਨੂੰ ਡੂੰਘੇ ਕਸ਼ਟ ਵਿੱਚ ਪਾ ਦਿੰਦੇ ਨੇ। ਪਰ ਦੁੱਖ ਤੇ ਅਫਸੋਸ ਹੈ ਕਿ ਚੀਨ ਜੋ ਅੱਜ ਕੌਮਾਂਤਰੀ ਪੱਧਰ ਤੇ ਵੱਡੇ ਮੁਲਕਾਂ ਦੀ ਕਤਾਰ ਵਿੱਚ ਆ ਚੁੱਕਿਆ, ਜਿਸ ਨੇ ਪਹਿਲਾਂ ਵੀ ਇੰਡੀਆ ਦੇ ਸਾਡੇ ਲਾਹੌਰ ਖਾਲਸਾ ਰਾਜ ਦਰਬਾਰ ਵੱਲੋਂ ਜਿੱਤੇ ਹੋਏ ਲਦਾਖ ਅਤੇ ਕਸ਼ਮੀਰ ਦੇ ਇਲਾਕਿਆਂ ਨੂੰ ਚੀਨ ਨੇ ਆਪਣੇ ਕਬਜ਼ੇ ਵਿੱਚ ਲਿਆ ਹੋਇਆ, ਜਿਸ ਦਾ ਖੇਤਰਫਲ ਉਨਤਾਲੀ ਹਜ਼ਾਰ ਸਕੁਏਅਰ ਵਰਗ ਕਿਲੋਮੀਟਰ ਅਤੇ ਦੋ ਹਜ਼ਾਰ ਸਕੁਏਅਰ ਵਰਗ ਕਿਲੋਮੀਟਰ ਹੈ। ਹੁਣੇ ਹੀ ਦੋ ਹਜ਼ਾਰ ਵੀਹ ਤੇ ਬਾਈ ਵਿੱਚ ਕਬਜ਼ੇ ਵਿੱਚ ਲਏ ਨੇ। ਹੁਣ ਚੀਨ ਨੇ ਪੂਰੇ ਅਰੁਣਾਚਲ ਅਤੇ ਉਸ ਦੇ ਸ਼ਹਿਰਾਂ ਦੇ ਨਾਂ ਬਦਲ ਦਿੱਤੇ ਨੇ, ਜਿਸ ਨੂੰ ਚੀਨ ਮੁਲਕ ਦੇ ਨਕਸ਼ੇ ਵਿੱਚ ਦਰਜ ਕਰਕੇ ਦਿਖਾਇਆ ਹੋਇਆ ਹੈ। ਉਸ ਵਿਰੁੱਧ ਹੁਣ ਇੰਡੀਅਨ ਹੁਕਮਰਾਨ ਕਿਉਂ ਕਾਰਵਾਈ ਨਹੀਂ ਕਰਦੇ? ਉਹਨਾਂ ਨੇ ਚੀਨ ਵੱਲੋਂ ਇੰਡੀਆ ਦੇ ਅਰੁਣਾਚਲ ਸਟੇਟ ਦਾ ਨਾਂ ਬਦਲਣ ਅਤੇ ਉਸ ਦੇ ਸਮੁੱਚੇ ਸ਼ਹਿਰਾਂ ਦੇ ਨਾਂ ਬਦਲਣ ਉੱਤੇ ਕੋਈ ਵੀ ਅਮਲ ਨਾ ਹੋਣ ਅਤੇ ਬਿਨਾਂ ਵਜ੍ਹਾ ਪੰਜਾਬ ਨੂੰ ਜੰਗ ਦੇ ਮੂੰਹ ਵਿੱਚ ਧਕੇਲਣ ਦੀਆਂ ਕਾਰਵਾਈਆਂ ਉੱਤੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕੀਤੀ।